ਹੁਣ ਤਾਂ ਜਮਾਂ ਸਾਡੇ ਉੱਤੇ ਆ ਚੜ੍ਹੇ ਯਾਰ। ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ, ਕਹਿ ਰਿਹਾ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ। ਯਾਰ ਜੇ ਭਗਵੰਤ ਸਿਆਂ ਤੂੰ ਕਿਸਾਨਾਂ ਨਾਲ ਆ, ਤੂੰ ਪੰਜਾਬ ਨਾਲ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ, ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲਗਾਏ ਆ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਅਤੇ ਉਹਨਾਂ ਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ ਉਹਨਾਂ ਨੇ ਵੀ ਸ੍ਰੀ ਦਰਬਾਰ ਸਾਹਿਬ ਵਿਖੇ ਅੰਮ੍ਰਿਤਸਰ ਉਹ ਵੀ ਭੁੱਖ ਹੜਤਾਲ ਤੇ ਨੇ। ਉਹਨਾਂ ਦੀ ਦੋਸਤੋ ਮੰਗ ਹੈ ਕਿ bhai amritpal singh ਅਤੇ ਉਹਨਾਂ ਦੇ ਨਾਲ ਦੇ ਜੋ ਸਿੰਘ ਨੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਖਤਰਾ ਹੈ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਕਿਉਂਕਿ ਦੋਸਤੋ ਪਿਛਲੇ ਦਿਨੀ ਜੋ ਉਹਨਾਂ ਦੇ ਕਮਰਿਆਂ ਜਾਂ ਬਾਥਰੂਮਾਂ ਦੇ ਵਿੱਚੋਂ ਜੋ ਕੈਮਰੇ ਮਿਲੇ ਸੀ ਉਸ ਨੂੰ ਲੈ ਕੇ ਦੋਸਤੋ ਇਹ ਸਾਰਾ ਮਾਮਲਾ ਸਾਹਮਣੇ ਆਇਆ ਸੀ। ਹੁਣ ਦੋਸਤੋ bhai amritpal singh ਅਤੇ ਉਹਨਾਂ ਦੇ ਜਿੰਨੇ ਵੀ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਉਹ ਸਾਰੇ ਹੀ ਭੁੱਖ ਹੜਤਾਲ ਤੇ ਨੇ। ਉਹਨਾਂ ਨੂੰ ਦੋਸਤੋ ਕਾਫੀ ਦਿਨ ਹੋ ਚੁੱਕੇ ਨੇ। ਕੁਝ ਕੁ ਸਿੰਘਾਂ ਦੀ ਜੋ ਹਾਲਤ ਹੈ ਉਹ ਨਾਜ਼ੁਕ ਹੈ ਤੇ ਨਾਲ ਹੀ ਦੋਸਤੋ ਉਹਨਾਂ ਦੇ ਪਰਿਵਾਰ ਵੀ ਭੁੱਖ ਹੜਤਾਲ ਤੇ ਨੇ। ਇਸੇ ਮੁੱਦੇ ਉੱਪਰ ਦੋਸਤੋ lakha Singh sidhana ਨੇ ਆਪਣੇ ਵਿਚਾਰ ਰੱਖੇ ਨੇ ਤੇ ਨਾਲ ਹੀ ਦੋਸਤੋ lakha sidhana ਅੱਜ ਅੰਮ੍ਰਿਤਸਰ ਸਾਹਿਬ bhai amritpal singh ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਦੇ ਲਈ ਜੋ ਮੋਰਚਾ ਲੱਗਿਆ ਹੈ ਉੱਥੇ ਪਹੁੰਚਣਗੇ ਤੇ ਉਹਨਾਂ ਨੇ ਵੱਧ ਤੋਂ ਵੱਧ ਸੰਗਤਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਵੀ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਸੁਣੋ ਲੱਖੇ ਸਿਧਾਣੇ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਮੋਰਚੇ ਲੱਗੇ ਹੋਏ ਆ ਤੇ ਮੋਰਚੇ ਇੱਥੇ ਕਿਸੇ ਵੀ ਕਿਸੇ ਨਿੱਜ ਦੀ ਲੜਾਈ ਲਈ ਨਹੀਂ ਲੱਗੇ, ਨਾ ਇਹ ਮੋਰਚੇ ਕਿਸੇ ਇੱਕ ਇਨਸਾਨ ਦੇ ਆ, ਕਿਸੇ ਇੱਕ ਖਿੱਤੇ ਦੇ ਆ, ਕਿਸੇ ਇੱਕ ਧਿਰ ਦੇ ਆ। ਸਮੁੱਚੀ ਮਨੁੱਖ, ਜਿਹੜਾ ਵੀ ਇਨਸਾਨ ਇੱਥੇ ਪੈਦਾ ਹੋਇਆ, ਸਾਹ ਲੈ ਰਿਹਾ, ਅਸਲ ਉਹਦੀ ਹੋਂਦ ਹਸਤੀ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਸਰਕਾਰਾਂ ਦੀਆਂ ਚਾਲਾਂ ਨੇ, ਜਿਹੜੀਆਂ ਨਵੀਆਂ ਨੀਤੀਆਂ ਨੇ, ਨਵੇਂ ਕਾਨੂੰਨ ਨੇ, ਉਹਨਾਂ ਦੇ ਖਿਲਾਫ ਸਾਡੇ ਲੋਕ ਨੇ ਜਿਹੜੇ ਉਹ ਖਨੌਰੀ, ਉਹ ਸ਼ੰਭੂ ਬੈਠੇ ਆ। ਸੋ ਤੁਹਾਨੂੰ ਦੋ ਸੁਨੇਹੇ ਦੇਣ ਲਈ ਤੁਹਾਡੇ ਨਾਲ ਮੈਂ ਰੂਬਰੂ ਹੋਇਆ। ਪਹਿਲਾ ਸੁਨੇਹਾ ਤਾਂ ਮੇਰਾ ਵੀਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿ ਬਾਈ ਹੁਣ ਘਰਾਂ 'ਚ ਕੁੰਡੇ ਲਾ ਕੇ ਬੈਠਣ ਦਾ ਵੇਲਾ ਨਹੀਂ ਆ, ਕਿਉਂਕਿ ਗੱਲ ਇਕੱਲੀ ਐਮਐਸਪੀਆਂ ਜਾਂ ਫਸਲਾਂ ਦੀ ਨਹੀਂ ਆ ਜਾਂ ਫਸਲਾਂ ਦੇ ਭਾਅ ਦੀ ਨਹੀਂ ਆ। ਮੇਰਾ ਭਰਾ, ਆਪਣੇ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨੋ ਤੇ ਬਾਰੀਆਂ ਬੰਨ੍ਹ ਕੇ ਬਈ ਸ਼ੰਭੂ ਤੇ ਵੀ, ਖਨੌਰੀ ਤੇ ਵੀ, ਤੇ ਜਿਹੜਾ ਸਾਡਾ ਇੱਕ ਮੋਰਚਾ ਹੋਰ ਲੱਗਿਆ bhai amritpal singh ਵਾਲਾ ਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ, ਜਿਹੜੇ ਅੱਜ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਜਿਹੜੇ ਪਿਛਲੇ 7-8 ਦਿਨਾਂ ਤੋਂ ਭੁੱਖ ਹੜਤਾਲ ਤੇ ਆ, ਉਹਨਾਂ ਵਿੱਚੋਂ ਬਹੁਤਿਆਂ ਦੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਆ ਤੇ 30 ਸਾਡੇ ਜਿਹੜੇ ਨੌਜਵਾਨ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ ਤੇ ਉਹਨਾਂ ਸਾਰੇ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਮੂਹਰੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਸੋ ਮੇਰਾ ਵੀਰ ਬੇਨਤੀ ਆ, ਅਸੀਂ ਕੱਲ ਨੂੰ 24 ਤਰੀਕ ਨੂੰ ਅੰਮ੍ਰਿਤਸਰ ਜਿਹੜਾ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ, ਭੁੱਖ ਹੜਤਾਲ ਤੇ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਹੈ, ਉਹਨਾਂ ਕੋਲੇ ਪਹੁੰਚ ਰਹੇ ਆ। ਸੋ ਮੇਰੀ ਅਪੀਲ ਆ ਬਾਈ ਸਮੁੱਚੀ ਸਿੱਖ ਸੰਗਤ ਦੇ ਅੱਗੇ, ਖਾਸ ਤੌਰ ਤੇ ਨੌਜਵਾਨਾਂ ਦੇ ਅੱਗੇ, ਕਿ ਯਾਰ ਸਾਡਾ ਫਰਜ਼ ਬਣਦਾ, ਜਿਹੜੇ ਬੰਦੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰੇ ਸੀ, ਸਾਡੇ ਹੱਕਾਂ ਦੀ ਗੱਲ ਕਰਦੇ ਸੀ, ਸਾਡੀ ਜਵਾਨੀ ਨੂੰ ਚਿੱਟਿਆਂ ਤੋਂ ਦੂਰ ਕੀਤਾ, ਸਾਡੀ ਜਵਾਨੀ ਸਿੱਖੀ ਦੇ ਰਾਹ ਤੋਰੀ, ਸਾਡੀ ਜਵਾਨੀ ਨੂੰ ਇਤਿਹਾਸ ਨਾਲ ਜੋੜਿਆ, ਉਹ ਨੌਜਵਾਨਾਂ ਨੂੰ ਚੱਕ ਕੇ NSA ਲਾ ਕੇ ਡਿਬਰੂਗੜ੍ਹ ਸਿੱਟਤਾ, ਸਾਲ ਹੋ ਗਿਆ, ਉਹ ਨੌਜਵਾਨ ਹਲੇ ਉੱਥੇ ਬੈਠੇ ਆ। ਤੇ ਉੱਤੋਂ ਉਹਨਾਂ ਦੀ NSA ਜਿਹੜੀ ਹੋਰ ਵਧਾਉਣ ਦੇ ਲਈ ਨਵੀਆਂ ਤੋਂ ਨਵੀਆਂ ਚਾਲਾਂ ਜਿਹੜੀ ਸਰਕਾਰ ਚੱਲ ਰਹੀ ਹੈ ਕਿ ਇਹਨਾਂ ਕੋਲੇ ਜੀ ਕੈਮਰੇ ਮਿਲੇ ਆ ਜੀ, ਮੋਬਾਈਲ ਮਿਲੇ ਆ ਜੀ, ਜਦੋਂ ਕਿ ਉਹਨਾਂ ਦੇ ਪੱਖਿਆਂ ਦੇ ਵਿੱਚ, ਉਹਨਾਂ ਦੇ ਬਲਮਾਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ ਸਰਕਾਰ ਨੇ ਜਿਹੜੇ ਹਿਡਨ ਕੈਮਰੇ ਹੁੰਦੇ ਆ, ਗੁਪਤ ਕੈਮਰੇ ਹੁੰਦੇ ਆ, ਰਿਕਾਰਡਿੰਗ ਵਾਲੇ, ਵੀਡੀਓ ਵਾਲੇ, ਉਹ ਲਾਏ। ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਚੱਕ ਕੇ ਉਲਟਾ ਇਲਜ਼ਾਮ ਉਹਨਾਂ ਦੇ ਸਿਰ ਮੜਤਾ। ਕਹਾਣੀ ਬੜੀ ਸਾਫ਼ ਆ ਵੀ ਉਹਨਾਂ ਨੂੰ ਹੋਰ ਲੰਮਾ ਸਮਾਂ ਕਿਵੇਂ ਲਮਕਾਉਣਾ ਜੇਲ੍ਹ ਦੇ ਵਿੱਚ, ਜਾਂ ਕਿਵੇਂ ਕੋਈ ਪਤਾ ਨਹੀਂ ਉਹਨਾਂ ਦੇ ਕੋਈ ਖਾਣ ਪੀਣ ਦੇ ਵਿੱਚ ਕੋਈ ਸਲੋ ਪੁਆਇਜ਼ਨ, ਕੋਈ ਜ਼ਹਿਰ ਮਿਲਾ ਦਿੱਤੀ ਜਾਵੇ ਤੇ ਹੌਲੀ ਹੌਲੀ ਕਹਿ ਦੇਣ ਜੀ ਬੰਦੇ ਬਿਮਾਰ ਹੋ ਗਏ। ਅੱਗੇ ਆਈਂ ਸਾਡੇ ਬੰਦਿਆਂ ਨੂੰ ਇਹ ਮਾਰਦੇ ਆਏ ਆ। ਸੋ ਭਰਾਵੋ, ਆਪਾਂ ਉਸ ਵੇਲੇ ਵੀ ਇਹ ਕੁਤਾਹੀ ਕੀਤੀ ਸੀ, ਮੈਂ ਤਾਂ ਉਸ ਵੇਲੇ ਵੀ ਪਿੱਟਿਆ ਸੀ। 18 ਮਾਰਚ ਦੀ ਗੱਲ ਆ, 19 ਮਾਰਚ ਨੂੰ ਮੈਂ ਰੌਲਾ ਪਾਇਆ ਸੀ, ਉਹ ਪੰਜਾਬ ਦੇ ਲੋਕ ਉੱਠ ਖੜੋ, ਤੁਹਾਨੂੰ ਕੱਲੇ ਕੱਲੇ ਨੂੰ ਨਖੇੜ ਕੇ ਇਹ ਕੁੱਟਣਗੇ, ਮਾਰਨਗੇ, ਜੇਲ੍ਹਾਂ ਸਿੱਟਣਗੇ। ਪਰ ਨਹੀਂ ਬਾਈ, ਉਦੋਂ ਵੀ ਆਪਾਂ ਘਰਾਂ ਦੇ ਕੁੰਡੇ ਲਾ ਲਏ ਸੀ। ਅੱਜ ਉਹ ਸਾਡਾ ਉਹ ਨੌਜਵਾਨ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚ ਗੋਲੀ ਮਾਰ ਕੇ ਸਿੱਟ ਗਏ ਯਾਰ। ਸਿਰ 'ਚ 32 ਬੋਰ ਦੀ ਗੋਲੀ ਮਾਰੀ ਐ, ਐਡੀ ਵੱਡੀ ਘਟਨਾ ਹੋਈ ਐ। ਸਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਚੱਕ ਕੇ ਲੱਤਾਂ ਬਾਹਾਂ ਤੋੜ ਕੇ ਕੁਝ ਨੂੰ ਵਾਪਸ ਸਿੱਟ ਗਏ। ਇੱਕ ਮੁੰਡਾ ਨਵੇਂ ਗਾਉਂ ਦਾ ਮੁੰਡਾ ਹੈ, ਜਿਹੜਾ PGI Rohtak 'ਚ ਪਿਆ ਹੈ, ਜਿਹਦੀਆਂ ਲੱਤਾਂ ਟੁੱਟੀਆਂ ਨੇ, ਬਾਹਾਂ ਟੁੱਟੀਆਂ ਨੇ, ਜਬਾੜੇ ਤੋੜਤੇ ਦੋਨੇ, ਨੱਕ ਤੋੜਤਾ, ਜਿਹੜੇ ਨੌਜਵਾਨ ਨੂੰ ਚੱਕ ਕੇ ਪੁਲਿਸ ਉੱਥੇ ਲੈ ਗਈ ਸੀਗੀ ਤੇ PGI Rohtak ਦੇ ਵਿੱਚੋਂ ਰੈਫਰ ਨਹੀਂ ਹੋਣ ਦੀ, ਹਰਿਆਣਾ ਪੁਲਿਸ ਰੈਫਰ ਨਹੀਂ ਹੋਣ ਦੀ ਉਹਨੂੰ, ਨਾ ਉਹਦਾ ਪੂਰੇ ਤਰੀਕੇ ਨਾਲ ਇਲਾਜ ਹੋਣ ਦੇ ਰਹੇ ਆ, ਨਾ ਉੱਥੋਂ ਰੈਫਰ ਹੋ ਕੇ ਹੋਣ ਕਿਤੇ ਜਾਣ ਦੇ ਰਹੇ ਆ। 307 ਦਾ ਪਰਚਾ ਉਹਨਾਂ ਦੇ ਪਾਤਾ।
ਯਾਰ ਜੇ ਹਲੇ ਵੀ ਇੰਨੇ ਧੱਕੇ ਦੇ ਖਿਲਾਫ ਅਸੀਂ ਘਰਾਂ 'ਚ ਬੈਠੇ ਆਂ ਬਾਈ, ਫਿਰ ਸਾਡਾ ਰੱਬ ਹੀ ਰਾਖਾ। ਫਿਰ ਇਸ ਕਰਕੇ ਬੇਨਤੀ ਆ ਤੁਹਾਨੂੰ ਭਰਾਵੋ ਕਿ ਜਿੱਥੇ ਮਸਲੇ ਹੋਂਦ ਦੇ ਹੋਣ ਨਾ, ਹੁਣ ਤਾਂ ਜਮਾ ਸਾਡੇ ਉੱਤੇ ਆ ਚੜੇ ਯਾਰ। ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ, ਕਹਿ ਰਿਹਾ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ ਯਾਰ। ਜੇ ਭਗਵੰਤ ਸਿਆਂ ਤੂੰ ਕਿਸਾਨਾਂ ਨਾਲ ਆ, ਤੂੰ ਪੰਜਾਬ ਨਾਲ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ, ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲਗਾਏ ਆ, ਪੰਜਾਬ ਦੀ ਹੱਦ ਦੇ ਵਿੱਚ ਟਰੈਕਟਰ ਟਰਾਲੀਆਂ ਭੰਨ ਕੇ ਗਏ ਆ, ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ ਫਿਰ? ਇੱਥੇ ਭਾਨੇ ਵਰਗਿਆਂ ਨੂੰ ਚੱਕਦੇ ਆ, ਮਿੰਟ 'ਚ ਚੱਕ ਕੇ ਚੈਨੀ ਚੋਰੀ ਦਾ ਪਰਚਾ, ਫਿਰੌਤੀਆਂ ਦੇ ਪਰਚੇ, ਕੁੱਟਮਾਰ ਕਰਦੇ ਹੋ, ਵੀਡੀਓ ਬਣਾਉਣੇ ਹੋ, ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ। ਕੀ ਕਰਦੀ ਸੀ ਭਗਵੰਤ ਸਿਆਂ ਤੇਰੀ ਪੰਜਾਬ ਪੁਲਿਸ ਖੜੀ, ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡਾ ਆਹ ਘਾਣ ਕੀਤਾ? ਕੁਹਾੜੀਆਂ ਦੇ ਨਾਲ ਟੈਂਕੀਆਂ ਵੱਢੀਆਂ ਟਰੈਕਟਰਾਂ ਦੀਆਂ, ਟਾਇਰ ਵੱਢੇ, ਟਰਾਲੀਆਂ ਪਿਆ ਸਮਾਨ ਸੱਟਿਆ ਚੱਕ ਕੇ, ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤੱਕ ਕੁੱਟੇ ਉਹਨਾਂ ਨੇ ਯਾਰ ਆ ਕੇ। ਉਹ ਤਾਂ ਹਰਿਆਣੇ ਦੀ ਹੱਦ 'ਚ ਨਹੀਂ ਹੋਇਆ, ਤਾਂ ਪੰਜਾਬ ਦੀ ਹੱਦ 'ਚ ਹੋਇਆ ਯਾਰ। ਉੱਥੇ ਤੇਰੀ ਸਰਕਾਰ ਕਿੱਥੇ ਹੈ? ਕਿ ਇਕੱਲੇ ਬਿਆਨ ਹੀ ਹੈ ਹੁਣ ਤੱਕ? ਹੁਣ ਬਿਆਨ ਆਉਣ ਲੱਗ ਗਏ ਜੀ, ਅਸੀਂ ਕਰੋੜ ਰੁਪਈਆ ਦੇਵਾਂਗੇ ਜੀ, ਨੌਕਰੀ ਦੇਵਾਂਗੇ। ਕੀ ਕਰਨੇ ਆ ਜੇ ਕਰੋੜਾਂ ਰੁਪਈਏ ਯਾਰ ਜਾਂ ਨੌਕਰੀਆਂ? ਉਹਦਾ ਸਾਡੇ ਲੋਕ ਹੀ ਬਹੁਤ ਤਕੜੇ ਨੇ, ਉਹ ਪਰਿਵਾਰ ਦੀ ਮਦਦ ਕਰ ਦੇਣਗੇ। ਗੱਲ ਇਨਸਾਫ ਦੀ ਹੈ। ਅਸੀਂ ਬੰਦਾ ਮਰਵਾ ਲਿਆ ਕਰੀਏ, ਠੀਕ ਆ, ਮੁੜ ਕੇ ਨੌਕਰੀ ਤੇ ਖੜ ਜਾ ਕਰੀਏ ਜਾਂ ਕਰੋੜ ਰੁਪਈਏ ਤੇ ਖੜ ਜਾ ਕਰੀਏ, ਫਿਰ ਇਹੀ ਕੰਮ ਚੱਲੂਗਾ। ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ। ਹੁਣ ਨਵੀਂ ਗੱਲ ਸੁਣ ਲਓ, ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ, ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ, ਸਸਕਾਰ ਕਰ ਦਿਓ। ਵੀ ਭਾਈ ਤੂੰ 12-13 ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈ ਆ, ਤੇਰਾ ਤਲਾਕ ਵੀ ਹੋਇਆ ਵਾ ਸੀਗਾ, ਕਾਰਨ ਕੀ? ਉਹ ਮਹਾਰਾਜ ਪਿੰਡ ਦੀ ਆ ਜਿਹੜੀ ਬੀਬੀ ਆ, ਉਹ ਮੁੰਡੇ ਦੀ ਮਾਂ, ਮਹਾਰਾਜ ਪਿੰਡ ਮੇਰੇ ਨਾਲ ਹੀ ਹੈ। ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ, ਜੋ ਪੜ੍ਹਾਤਾ ਪੁਲਿਸ ਨੇ, ਜੋ ਸਰਕਾਰ ਨੇ ਪੜ੍ਹਾਤਾ, ਉਹ ਬਿਆਨ ਦਵਾਤੇ। ਹੁਣ ਉਹ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਘੁਮਾਉਣ ਨੂੰ ਫਿਰਦੀ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਚਾਰ ਚੁਫੇਰੋਂ ਘੇਰਾ ਪਿਆ ਬਾਈ। ਬੇਨਤੀ ਆ ਮੇਰੇ ਵੀਰ ਹੱਥ ਬੰਨ੍ਹ ਕੇ ਤੁਹਾਨੂੰ ਕਿ ਆ ਜਾਓ ਯਾਰ। ਸੋ ਇਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਏ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਸਾਡੇ ਐਨਐਸਏ ਲੱਗੇ ਨੌਜਵਾਨ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ। ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ, ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ। ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ੍ਹ ਗਏ ਪੰਜਾਬ 'ਚ। ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਿਰ ਨਾ ਸਾਡੇ ਪੁਰਾਣੇ bandi singh ਬਾਹਰ ਆਉਣੇ ਆ, ਨਵੇਂ bandi singh ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ।
ਸੋ ਬੇਨਤੀ ਆ ਮੇਰੇ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ 12 ਕੁ ਵਜੇ। ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾਂ ਦੇ ਉੱਤੇ ਉੱਥੇ ਪਹੁੰਚੋ, ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ। ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ, ਕਿਸੇ ਖਾਲ ਪਿੱਛੇ, ਕਿਸੇ ਵੱਟ ਦੇ ਰੌਲੇ ਪਿੱਛੇ ਨਹੀਂ ਅੰਦਰ ਬੈਠੇ, ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ। ਸਾਡੀਆਂ ਨਸਲਾਂ, ਸਾਡੀ ਜਵਾਨੀ, ਸਾਡੀ ਧਰਤੀ, ਸਾਡੀਆਂ ਬੋਲੀਆਂ, ਸਾਡੇ ਪਾਣੀ, ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਬੀੜਾ ਚੱਕਿਆ, ਤਹੱਈਆ ਕੀਤਾ, ਹੋਕਾ ਦਿੱਤਾ, ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ, ਚੱਕ ਕੇ ਅੰਦਰ ਦੇਤੇ ਬਾਈ। ਉਹ ਸਾਡੀ ਖਾਤਰ ਬੈਠੇ ਆ ਯਾਰ। ਹੁਣ ਆਪਣੀ ਇੱਥੋਂ ਆਤਮਾ ਦੀ ਆਵਾਜ਼ ਸੁਣਿਓ ਬਾਈ, ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ, ਜੇ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ, ਇੱਥੇ ਕੋਈ ਮਗਰ ਤਾਂ ਖੜਦਾ ਨਹੀਂ, ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ। ਇਸ ਕਰਕੇ ਮੇਰਾ ਵੀਰ ਬੇਨਤੀ ਆ, ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ, ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਅਪੀਲ ਹੈ। ਮੋਰਚਾ ਚੜ੍ਹਦੀ ਕਲਾ 'ਚ ਹੈ ਬਈ, ਕੱਖ ਨਹੀਂ ਹੋਇਆ ਮੋਰਚੇ ਨੂੰ। ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਐ ਹੋ ਗਿਆ, ਐ ਹੋ ਗਿਆ, ਕੁਝ ਨਹੀਂ ਹੋਇਆ। ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ ਆਪੋ ਆਪਣੀ ਬਾਰੀ, ਹਰ ਪਿੰਡ ਦੇ ਵਿੱਚ 10-10 ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ, ਤਾਂ ਵੀ 12-13 ਲੱਖ ਬੰਦਾ ਬਣ, 1,20,000-30,000 ਬੰਦਾ ਬਣ ਜਾਂਦਾ। ਜੇ 10 ਬੰਦੇ ਹਿਸਾਬ ਲੱਗ ਗਏ ਤਾਂ 2.75 ਹਜ਼ਾਰ ਪੰਜਾਬ ਦਾ ਪਿੰਡ ਹੈ। ਸੋ ਆਓ ਵੀਰ, ਕੱਲੇ ਟਿੱਪਣੀਆਂ 'ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਤੁਹਾਡੇ ਨਾਲ ਆ ਬਾਈ, ਬਹੁਤ ਵਧੀਆ ਬਾਈ, ਫੱਟੇ ਚੱਕ ਦਿਓ ਬਾਈ, ਕੱਲੀਆਂ ਟਿੱਪਣੀਆਂ 'ਚ ਨਹੀਂ ਬਾਈ। ਤੁਹਾਨੂੰ ਬੇਨਤੀ ਆ ਕਿ ਆਉਣਾ ਤਾਂ ਬਾਈ ਗਰਾਊਂਡ ਤੇ ਆਓ, ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ, ਉਹ ਨਹੀਂ ਬਾਈ ਗੱਲ ਬਣਨੀ। ਹੁਣ ਗੱਲਾਂ ਹੱਦ ਤੋਂ ਪਰੇ ਲੰਘ ਗਈਆਂ ਤੇ ਨਹੀਂ ਇਹਨਾਂ ਨੂੰ ਮੂੰਹ ਪੈਣਾ, ਮੇਰੀ ਗੱਲ ਯਾਦ ਰੱਖਿਓ। ਪਤਾ ਨਹੀਂ ਕੀ ਕੁਛ, ਕਿਹੜੀਆਂ ਨੀਤੀਆਂ, ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨਿਆਂ ਕੁ ਇਹਨਾਂ ਨੇ ਕਤਲ ਕਰਾਉਣੇ ਆ, ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ। ਜਿਹੜਾ ਜ਼ਬਰ ਸਟੇਟ ਤੇ ਉਤਰੀ ਹੋਈ ਹੈ, ਜਿਹੜੇ ਜ਼ਬਰ ਦੇ ਉੱਤੇ, ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ 12 ਬੋਰ ਦੀਆਂ, ਸਿੱਧੀਆਂ ਗੋਲੀਆਂ 32 ਬੋਰ ਦੀਆਂ ਸ਼ਰੇਆਮ ਚਲਾ ਕੇ ਮਾਰ ਰਹੇ ਨੇ ਯਾਰ। ਸ਼ਰੇਆਮ ਆ ਕੇ ਲਲਕਾਰੇ ਪੰਜਾਬ ਦੀ ਹੱਦ ਚ ਮਾਰ ਕੇ ਗਏ ਆ ਬਾਈ। ਸੋ ਆਓ ਨੌਜਵਾਨੋ, ਤੁਹਾਨੂੰ ਅਪੀਲ ਹੈ ਬਾਈ, ਸ਼ਾਂਤਮਈ ਤੇ ਜਾਬਤਾ ਰੱਖਿਓ। ਮੈਂ ਇਹੀ ਗੱਲਾਂ 13 ਨੂੰ, 14 ਨੂੰ ਖਨੌਰੀ ਵੀ ਕਹੀਆਂ ਕਿ ਨੌਜਵਾਨੋ, ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬਹਿੰਦੇ ਆ। ਜੋਸ਼ ਨਾਲ ਹੋਸ਼ ਹੋਣੀ ਬੜੀ ਜ਼ਰੂਰੀ ਹੈ। ਲੜਾਈਆਂ, ਮੋਰਚੇ, ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ।
ਇਸ ਕਰਕੇ ਅਪੀਲ ਕਰਦਾ, ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ, ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤਿਹ ਕਰਨੇ ਆ। ਜਾਬਤਾ, ਸ਼ਾਂਤੀ, ਏਕਾ, ਸਬਰ ਬਣਾ ਕੇ ਰੱਖਿਓ, ਆਪਣੇ ਆਗੂਆਂ ਤੇ ਭਰੋਸਾ ਰੱਖਿਓ, ਉਹਨਾਂ ਦੇ ਨਾਲ ਖੜਿਓ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ। ਤੁਹਾਡੇ ਬਜ਼ੁਰਗ ਨੇ, ਤੁਹਾਡੇ ਬਾਪੂ ਨੇ ਬਾਈ, 75 ਸਾਲ ਦਾ ਡੱਲੇਵਾਲ ਕੈਂਸਰ ਦਾ ਮਰੀਜ਼ ਆ। ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ 21 ਨੂੰ, ਜਿੱਦੇ ਉਹਦੇ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਸੀ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੂੰ ਦੱਲਾ, ਤੂੰ ਵਿਕ ਗਿਆ, ਤੂੰ ਝੁਕ ਗਿਆ, ਤੂੰ ਡਰ ਗਿਆ, ਤੂੰ ਜਾਂਦਾ ਕਿਉਂ ਨਹੀਂ? ਐ ਨਾ ਕਰਿਆ ਕਰੋ ਯਾਰ। ਤੁਹਾਡੀਆਂ ਭਾਵਨਾਵਾਂ ਦੀ ਕਦਰ ਆ ਬਾਈ। ਮੈਨੂੰ ਪਤਾ ਦਰਦ ਲੈ ਕੇ ਆਉਂਦੇ ਹੋ, ਦਰਦ ਲਈ ਫਿਰਦੇ ਹੋ, ਅੰਦਰ ਰੋਹ ਗੁੱਸਾ ਲਈ ਫਿਰਦੇ ਹੋ, ਪਰ ਹਰ ਜੰਗ ਦਾ, ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਆ, ਕੋਈ ਨਾ ਕੋਈ। ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤਿਹ ਹੁੰਦੇ ਹੁੰਦੇ। ਤੇ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ, ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਹੀ ਅੱਗੇ ਵਗ ਜਾਂਦੀਆਂ ਹੋਣ? ਜੋ ਕਮਾਂਡਰ ਹਦਾਇਤ ਕਰਦੇ ਆ, ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ। ਆਪਾਂ ਸਾਰੇ ਇਸ ਸੰਘਰਸ਼ ਦੇ ਸਿਪਾਹੀ ਐ, ਮੈਂ ਵੀ ਤੁਹਾਡੇ ਵਰਗਾ, ਜਿਵੇਂ ਸਾਡੇ ਆਗੂ ਕਹਿਣਗੇ ਤਾਂ ਉੱਥੇ ਮੇਰਾ ਵੀਰ ਜ਼ਰੂਰ ਪਹੁੰਚਣਾ। ਸੋ ਧੰਨਵਾਦ ਸਾਰਿਆਂ ਦਾ ਬਾਈ। ਆਪਾਂ ਅੰਮ੍ਰਿਤਪਾਲ ਵਾਲੇ ਮੋਰਚੇ ਦੀ ਵੀ ਤੇ ਆਪਾਂ ਜਿਹੜਾ ਕਿਸਾਨੀ ਦਾ ਮੋਰਚਾ ਨਹੀਂ ਮੈਂ ਕਹੂੰਗਾ, ਉਹ ਮੋਰਚਾ ਸਾਡੀ ਹੋਂਦ ਦਾ ਹੈ। ਉਹ ਮੋਰਚਾ ਇੱਥੋਂ ਦੇ ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ, ਆੜ੍ਹਤੀਏ ਦਾ, ਵਪਾਰੀ ਦਾ, ਕਿਉਂਕਿ ਨਿਊ ਵਰਲਡ ਆਰਡਰ ਉਹ ਨੀਤੀ ਹੈ ਜਿਹੜੀ ਤੁਹਾਡਾ ਸਭ ਕੁਝ ਦੱਬ ਲੈਣਾ ਹੈ। ਤੁਹਾਡੇ ਭੋਜਨ, ਤੁਹਾਡੀ ਧਰਤੀ, ਤੁਹਾਡੇ ਪਾਣੀ, ਤੁਹਾਡੀ ਹਵਾ ਤੱਕ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲੈਣੀ ਹੈ। ਇਸ ਕਰਕੇ ਉਹ ਮੋਰਚਾ ਬਾਈ ਸਾਰਿਆਂ ਦਾ ਹੈ। ਦੁਕਾਨਦਾਰੋ, ਤੁਹਾਨੂੰ ਵੀ ਅਪੀਲ ਹੈ ਬਾਈ ਕਿ ਆਪਾਂ ਕਹੀ ਜਾਂਦੇ ਉੱਥੇ ਇਕੱਲੇ ਕਿਸਾਨ ਐਮਐਸਪੀ ਲੜ ਰਿਹਾ, ਨਹੀਂ। ਆ ਵੱਡੇ ਵੱਡੇ ਮਾਲ ਖੁੱਲ ਗਏ, ਤੁਹਾਡੇ ਬਾਜ਼ਾਰ ਖਾ ਗਏ, ਤੁਹਾਡੀਆਂ ਦੁਕਾਨਾਂ ਖਾ ਗਏ, ਤੁਹਾਡੇ ਚੁੱਲ੍ਹੇ ਬਲਣੋਂ ਹਟ ਗਏ ਵੱਡੇ ਵੱਡੇ ਮਾਲਾਂ ਦੇ ਨਾਲ। ਇਹ ਮਾਲ ਉਹਨਾਂ ਕਾਰਪੋਰੇਟਾਂ ਦੀ ਹੈ, ਉਹਨਾਂ ਵੱਡੇ ਘਰਾਣਿਆਂ ਦੀ ਹੈ, ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਦੇ। ਆ ਡੀ ਮਾਰਟ ਖੁੱਲ ਗਿਆ ਜੀ, ਆ ਰਿਲਾਇੰਸ ਮਾਰਕੀਟ ਖੁੱਲ ਗਈ ਜੀ, ਕਿੰਨੀਆਂ ਦੁਕਾਨਾਂ ਖਾ ਗਈ ਇਹ, ਕਿੰਨੇ ਇਹਨਾਂ ਨੇ ਖਾਲੀ ਕਰਤੇ ਬਾਜ਼ਾਰ। ਇਸ ਕਰਕੇ ਬਾਈ ਤੁਹਾਨੂੰ ਬੇਨਤੀ ਆ, ਸਾਰੇ ਇਸ ਮੋਰਚੇ ਦਾ ਹਿੱਸਾ ਬਣੋ। ਮਜ਼ਦੂਰਾਂ ਨੂੰ ਬੇਨਤੀ ਕਰਦਾ, ਤੁਸੀਂ ਵੀ ਟਾਈਮ ਕੱਢ ਕੇ ਜਾਇਆ ਕਰੋ, ਤੁਹਾਡੀ ਵੀ ਗੱਲ ਹੋ ਰਹੀ ਹੈ ਬਾਈ। ਉੱਥੇ 700 ਰੁਪਿਆ ਨਰੇਗਾ ਦੀ ਦਿਹਾੜੀ ਦੀ ਗੱਲ ਚੱਲੀ ਹੈ, ਕੱਲੇ ਕਿਸਾਨਾਂ ਦਾ ਨਹੀਂ, ਨਾਲ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੀ ਵੀ ਗੱਲ ਚੱਲੀ ਹੈ। ਇਹ ਦਫਾੜ ਕਰਦੇ ਆ, ਪਾੜਦੇ ਆ, ਇਹ ਫਲਾਨਿਆਂ ਦਾ ਮੋਰਚਾ ਜੀ, ਇਹ ਫਲਾਨਿਆਂ ਦਾ ਨਹੀਂ। ਮੈਂ ਫੇਰ ਕਹਿਣਾ, ਇੱਥੇ ਜਿਹੜਾ ਬੰਦਾ ਸਾਹ ਲੈਂਦਾ ਹੈ, ਇਹ ਮੋਰਚਾ ਉਸ ਬੰਦੇ ਦਾ ਹੈ। ਜਿਹੜੇ ਬੰਦੇ ਨੂੰ ਆਪਣੀ ਆਜ਼ਾਦੀ ਪਿਆਰੀ ਹੈ, ਜਿਹੜੇ ਬੰਦੇ ਨੂੰ ਆਪਣੇ ਸਵੈਮਾਨ ਪਿਆਰਾ ਹੈ, ਜਿਹੜਾ ਬੰਦਾ ਆਪਣੀ ਮਰਜ਼ੀ ਦਾ ਖਾਣਾ ਪੀਣਾ ਪਹਿਨਣਾ ਚਾਹੁੰਦਾ ਹੈ, ਆਪਣੀ ਇੱਜ਼ਤ ਵਾਲੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ, ਇਹ ਮੋਰਚਾ ਉਸ ਬੰਦੇ ਦਾ ਹੈ। ਤੇ ਇਹ ਨਹੀਂ ਚਾਹੁੰਦੇ, ਇਹ ਕਹਿੰਦੇ ਅਸੀਂ ਦੱਬ ਲਾਂਗੇ ਸਾਰਾ ਕੁਝ, ਅਸੀਂ ਪੂਰਾ ਦੁਨੀਆ ਦਾ ਕਾਰਪੋਰੇਟ WTO ਰਾਹੀਂ, ਗੈਟ ਰਾਹੀਂ, ਨਿਊ ਵਰਲਡ ਆਰਡਰ ਰਾਹੀਂ ਪੂਰੀ ਦੁਨੀਆ ਦੇ ਉੱਤੇ ਕਿਵੇਂ ਕਬਜ਼ਾ ਕਰਨਾ ਚਾਹੁੰਦੇ ਆ, ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੇ ਆ। ਇਸ ਕਰਕੇ ਇਹ ਮੋਰਚਾ ਸਭ ਦਾ ਸਾਂਝਾ ਬਣਦਾ। ਸਾਰੇ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਮੋਰਚੇ ਦਾ ਹਿੱਸਾ ਬਣੋ, ਸ਼ਾਂਤਮਈ ਜਾਬਤੇ 'ਚ ਰਹਿ ਕੇ। ਧੰਨਵਾਦ। ਕੱਲ ਨੂੰ ਬਾਈ ਅੰਮ੍ਰਿਤਸਰ ਮਿਲਦੇ ਆਂ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhai amritpal singh ਅਤੇ ਉਹਨਾਂ ਦੇ ਨਾਲ ਦੇ ਸਿੰਘ ਜੋ ਭੁੱਖ ਹੜਤਾਲ ਤੇ ਨੇ ਤੇ ਜੋ ਉਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਉਸ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਜੋ ਵੀ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।